ਨਮਸਕਾਰ, ਆਸ਼ੀਸ਼ ਮਿੱਤਲ ਫੇਰ ਆਰਸੀਨ ਤੋਂ। ਅੱਜ ਮੇਰੇ ਕੋਲ ਤੁਹਾਡੇ ਲਈ ਡਬਲ ਉੱਕਰਿਆ ਹੋਇਆ ਸੋਫਾ ਸੈੱਟ ਹੈ। ਇੱਕ ਬਹੁਤ ਵਧੀਆ ਡਿਜ਼ਾਈਨ, ਬਹੁਤ ਗੁੰਝਲਦਾਰ ਹੱਥਾਂ ਨਾਲ ਉੱਕਰੀ ਹੋਈ ਹੈ। ਨੱਕਾਸ਼ੀ ਕਰਨ ਦੇ ਮਾਮਲੇ ਵਿੱਚ ਇਹ ਸਾਡੀ ਸਭ ਤੋਂ ਭਾਰੀ ਇਕਾਈ ਹੈ। ਸਾਰੀਆਂ ਡਰਾਇੰਗਾਂ ਹੱਥਾਂ ਨਾਲ ਕੀਤੀਆਂ ਜਾਂਦੀਆਂ ਹਨ, ਸਾਰੀਆਂ ਨੱਕਾਸ਼ੀ ਛੋਟੇ ਔਜ਼ਾਰਾਂ ਦੁਆਰਾ ਕੀਤੀ ਜਾਂਦੀ ਹੈ ਅਤੇ ਹਰ ਚੀਜ਼ ਹੱਥਾਂ ਨਾਲ ਉੱਕਰੀ ਹੋਈ ਹੈ। ਦੂਸਰੀ ਵਿਸ਼ੇਸ਼ਤਾ ਡਬਲ ਨੱਕਾਸ਼ੀ ਹੈ। ਜਦੋਂ ਮੈਂ ਕਹਿੰਦਾ ਹਾਂ ਕਿ ਡਬਲ ਨੱਕਾਸ਼ੀ, ਇਸ ਦਾ ਮਤਲਬ ਹੈ ਜਦੋਂ ਅਸੀਂ ਯੂਨਿਟ ਦੇ ਅਗਲੇ ਅਤੇ ਇਕਾਈ ਦੇ ਪਿਛਲੇ ਪਾਸੇ ਨੱਕਾਸ਼ੀ ਕਰਦੇ ਹਾਂ। ਇੱਥੇ ਪਿਛਲੇ ਪਾਸੇ ਦੇ ਡਿਜ਼ਾਈਨ ਨੂੰ ਦੇਖੋ, ਬਹੁਤ ਵਧੀਆ, ਬਹੁਤ ਸੁੰਦਰ ਡਿਜ਼ਾਈਨ। ਅਤੇ ਜਦੋਂ ਸਾਡੇ ਕੋਲ ਡਬਲ ਡਬਲ ਕਾਰਵਿੰਗ ਹੁੰਦੀ ਹੈ ਤਾਂ ਪਿਛਲੇ ਪਾਸੇ ਨੱਕਾਸ਼ੀ ਵੀ ਇੱਕ ਖਾਸ ਗੱਲ ਹੈ। ਜਦੋਂ ਤੁਹਾਡੇ ਕੋਲ ਇੱਕ ਵੱਡਾ ਲਿਵਿੰਗ ਰੂਮ ਹੈ ਅਤੇ ਤੁਸੀਂ ਯੂਨਿਟ ਨਹੀਂ ਰੱਖ ਰਹੇ ਹੋ, ਤਿੰਨ ਸੀਟਰਾਂ ਦਾ ਮੂੰਹ ਕੰਧ ਵੱਲ ਹੈ, ਇਹ ਪਾਸੇ ਕੰਧ ਵੱਲ ਨਹੀਂ ਜਾ ਰਿਹਾ ਹੈ, ਤਾਂ ਇਹ ਇੱਕ ਹਾਈਲਾਈਟ ਹੈ। ਕੋਈ ਮਸ਼ੀਨ, ਕੋਈ ਕੋਈ ਕੰਪਿਊਟਰ ਮਸ਼ੀਨ ਇਸ ਕਿਸਮ ਦੀ ਡਬਲ ਕਾਰਵਿੰਗ ਨਹੀਂ ਕਰ ਸਕਦੀ, ਕਿਉਂਕਿ ਇਸ ਤਰ੍ਹਾਂ ਮਸ਼ੀਨਾਂ ਕੰਮ ਨਹੀਂ ਕਰਦੀਆਂ। ਇਹ ਇੱਕ ਅਸਲ ਹੱਥ ਨਾਲ ਉਕਰੀ ਹੋਈ ਇਕਾਈ ਹੈ ਅਤੇ ਇਹ ਯੂਨਿਟ ਨਿਯਮਤ ਆਕਾਰਾਂ ਨਾਲੋਂ ਥੋੜ੍ਹਾ ਵੱਡਾ ਹੈ। ਇੱਕ ਨਿਯਮਤ ਤਿੰਨ ਸੀਟਰ ਖੱਬੇ ਤੋਂ ਸੱਜੇ ਲਗਭਗ ਅੱਸੀ ਇੰਚ ਹੁੰਦਾ ਹੈ। ਇਹ ਉਸ ਤੋਂ ਲਗਭਗ ਪੰਜ ਇੰਚ ਜ਼ਿਆਦਾ ਹੈ। ਇਹ ਬਾਹਰ ਅਤੇ ਬਾਹਰ ਹੈ ਅੱਸੀ ਪੰਜਾਹ। ਇੱਥੇ ਇਸ ਤਾਜ ਦੀ ਉਚਾਈ ਪੰਜਾਹ ਇੰਚ ਪੰਜ ਫੁੱਟ ਦੇ ਬਿਲਕੁਲ ਨੇੜੇ ਹੈ ਅਤੇ ਇਸ ਦਾ ਬੈਠਣ ਦਾ ਖੇਤਰ ਨਿਯਮਤ ਇਕਾਈਆਂ ਨਾਲੋਂ ਦੋ ਇੰਚ ਜ਼ਿਆਦਾ ਹੈ। ਨਿਯਮਤ ਇਕਾਈ ਲਗਭਗ ਸਤਾਈ ਅੱਠ ਇੰਚ ਬਾਹਰੀ ਚੌੜਾਈ ਅੱਗੇ ਤੋਂ ਪਿੱਛੇ ਸਤਾਈ ਤੋਂ ਅਠਾਈ ਇੰਚ ਹੈ, ਇਹ ਤੀਹ ਹੈ। ਹੁਣ ਜਦੋਂ ਮੈਂ ਇਸ ਤੇ ਬੈਠਦਾ ਹਾਂ, ਜੇ ਤੁਸੀਂ ਵੇਖਦੇ ਹੋ, ਜਦੋਂ ਮੈਂ ਇਸ ਤੇ ਬੈਠਦਾ ਹਾਂ ਤਾਂ ਮੇਰੇ ਕੋਲ ਕਿੰਨੀ ਜਗ੍ਹਾ ਹੈ। ਮੈਂ ਆਰਾਮ ਨਾਲ ਇਸ ਯੂਨਿਟ ਤੇ ਆਪਣੀ ਪਿੱਠ ਲਗਾ ਸਕਦਾ ਹਾਂ ਅਤੇ ਫਿਰ ਮੇਰੇ ਕੋਲ ਬਹੁਤ ਸਾਰੀ ਜਗ੍ਹਾ ਹੈ। ਸਿਖਰ ਦੇ ਸਮਾਨ ਲੱਤਾਂ ਤੇ ਕੰਮ। ਹੁਣ ਇੱਥੇ ਜੇ ਤੁਸੀਂ ਦੇਖਦੇ ਹੋ ਕਿ ਲੱਤ ਕਿੰਨੀ ਭਾਰੀ ਹੈ, ਤੁਸੀਂ ਸਾਧਾਰਨ ਸੋਫਿਆਂ ਵਿੱਚ ਇੰਨੀਆਂ ਭਾਰੀਆਂ ਲੱਤਾਂ ਨਹੀਂ ਦੇਖਦੇ। ਇੱਥੋਂ ਤੱਕ ਕਿ ਸਭ ਤੋਂ ਆਲੀਸ਼ਾਨ ਸੋਫਿਆਂ ਵਿੱਚ ਵੀ ਤੁਹਾਨੂੰ ਅਜਿਹਾ ਭਾਰੀ ਲੱਤਾਂ ਵਾਲਾ ਡਿਜ਼ਾਈਨ ਨਹੀਂ ਮਿਲਦਾ। ਅਤੇ ਇਸੇ ਤਰ੍ਹਾਂ ਸੋਫੇ ਦੇ ਹੇਠਲੇ ਹਿੱਸੇ ਵਿੱਚ ਵੀ ਡਿਜ਼ਾਈਨ ਨੂੰ ਜਾਰੀ ਰੱਖਿਆ ਜਾਂਦਾ ਹੈ। ਇੱਕ ਵਾਰ ਤੁਹਾਡੇ ਕੋਲ ਇਹ ਹੈ, ਤੁਸੀਂ ਇਸ ਨੂੰ ਸਾਲਾਂ ਲਈ ਰੱਖੋਗੇ, ਕਿਉਂਕਿ ਲੱਕੜ ਨੂੰ ਕੁਝ ਨਹੀਂ ਹੁੰਦਾ। ਟੀਕ ਦੀ ਲੱਕੜ ਕੁਦਰਤੀ ਤੌਰ ਤੇ ਦੀਮਕ ਦਾ ਸਬੂਤ ਹੈ। ਅਤੇ ਰਜਾਈ ਵਾਲਾ ਹਿੱਸਾ ਗੱਦੀ ਚਾਲੀ ਘਣਤਾ ਵਾਲੀ ਵਾਧੂ ਫੋਮਿੰਗ ਨਾਲ ਇਸ ਨੂੰ ਗੋਲ ਰੂਪ ਦੇਣ ਲਈ ਹੈ। ਚਾਲੀ ਘਣਤਾ ਨਾ ਤਾਂ ਬਹੁਤ ਸਖਤ ਹੈ ਅਤੇ ਨਾ ਹੀ ਬਹੁਤ ਨਰਮ ਹੈ ਅਤੇ ਇਹ ਸਾਲਾਂ ਤੱਕ ਰਹਿੰਦੀ ਹੈ। ਜਦੋਂ ਲੋਕ ਸਾਨੂੰ ਸਾਡੇ ਫਰਨੀਚਰ ਦੀ ਵਾਰੰਟੀ ਬਾਰੇ ਪੁੱਛਦੇ ਹਨ, ਇਹ ਜੀਵਨ ਭਰ ਲਈ ਹਨ। ਯੂਨਿਟ ਨੂੰ ਕੁਝ ਨਹੀਂ ਹੁੰਦਾ ਜਦੋਂ ਤੱਕ ਇਹ ਹੱਥੀਂ ਨਸ਼ਟ ਨਹੀਂ ਹੁੰਦਾ।
ਫਿਨਿਸ਼ਿੰਗ ਗਲੋਸ ਕੁਝ ਸਾਲਾਂ ਬਾਅਦ ਬੰਦ ਹੋ ਜਾਂਦੀ ਹੈ ਅਤੇ ਗਲਾਸ ਦਾ ਇੱਕ ਕੋਟ ਸੈੱਟ ਨੂੰ ਨਵਿਆਏਗਾ। ਉਹੀ ਚੀਜ਼ ਹੈ ਜਿਸ ਦੀ ਲੋੜ ਹੈ। ਪੰਜ, ਸੱਤ, ਦਸ ਸਾਲਾਂ ਬਾਅਦ। ਇਸ ਲਈ ਵਾਰੰਟੀ ਸਾਡੀਆਂ ਇਕਾਈਆਂ ਲਈ ਕੋਈ ਮੁੱਦਾ ਨਹੀਂ ਹੈ। ਉਹ ਠੋਸ ਲੱਕੜ ਹਨ ਅਤੇ ਜੋ ਜੀਵਨ ਭਰ ਚੱਲ ਸਕਦੀ ਹੈ। ਆਓ ਕੁਰਸੀ ਤੇ ਚੱਲੀਏ। ਇੱਕ ਨਿਯਮਤ ਕੁਰਸੀ ਖੱਬੇ ਤੋਂ ਸੱਜੇ ਲਗਭਗ ਤੀਹ ਤੋਂ ਪੈਂਤੀ ਇੰਚ ਹੁੰਦੀ ਹੈ। ਇਹ ਇੱਕ ਚਾਲੀ ਇੱਕ ਵੱਡੀ ਕੁਰਸੀ ਬਹੁਤ ਵਿਸ਼ਾਲ ਹੈ। ਅਤੇ ਇੱਕ ਅਸਲੀ ਮਹਾਰਾਜਾ ਕੁਰਸੀ, ਜਿਸ ਨੂੰ ਅਸੀਂ ਤਿੰਨ ਸੀਟਾਂ ਵਾਲੀ ਕੁਰਸੀ ਕਹਿੰਦੇ ਹਾਂ, ਇਸ ਵਿੱਚ ਅੱਗੇ ਤੋਂ ਪਿੱਛੇ ਤੱਕ ਬਹੁਤ ਸਾਰੀ ਜਗ੍ਹਾ ਹੈ ਅਤੇ ਇਸ ਦੀ ਉਚਾਈ ਲਗਭਗ ਇੰਚ ਹੈ। ਕੁਰਸੀ ਤੇ ਵੀ ਇਹੀ ਕੰਮ ਜਾਰੀ ਹੈ ਅਤੇ ਇਹ ਵੀ ਦੋਹਰੀ ਉੱਕਰੀ ਹੋਈ ਹੈ। ਅੱਗੇ ਅਤੇ ਪਿੱਛੇ ਦੋਵੇਂ ਪਾਸੇ ਇਹ ਅਗਲਾ ਹਿੱਸਾ ਹੈ। ਮੈਂ ਤੁਹਾਨੂੰ ਪਿਛਲਾ ਹਿੱਸਾ ਵੀ ਦਿਖਾਵਾਂਗਾ। ਇੱਥੇ ਤੁਸੀਂ ਪਿੱਛੇ ਦਾ ਡਿਜ਼ਾਈਨ ਦੇਖੋਗੇ। ਸਾਰੇ ਹੱਥਾਂ ਨਾਲ ਖਿੱਚੇ ਗਏ, ਫਿਰ ਹੱਥਾਂ ਨਾਲ ਪਾਲਿਸ਼ ਕੀਤੇ ਗਏ, ਫਿਰ ਹੱਥਾਂ ਨਾਲ ਬਫ ਕੀਤੇ ਗਏ ਅਤੇ ਅੰਤ ਵਿੱਚ ਇਹ ਆਊਟਪੁੱਟ ਤੁਹਾਡੇ ਸਾਹਮਣੇ ਆ ਰਹੀ ਹੈ। ਹੁਣ ਇਸ ਨੂੰ ਤੁਹਾਡੀਆਂ ਲੋੜਾਂ ਅਨੁਸਾਰ ਸੱਤ ਸੀਟਰ ਅਤੇ ਦਸ ਸੀਟਰ ਵਿੱਚ ਬਦਲਿਆ ਜਾ ਸਕਦਾ ਹੈ। ਅਸੀਂ ਅੱਗੇ ਕਰ ਸਕਦੇ ਹਾਂ। ਇਸ ਨੂੰ ਬਣਾਓ ਜਿਵੇਂ ਕਿ ਤੁਹਾਨੂੰ ਵੱਡੇ ਲਿਵਿੰਗ ਰੂਮ ਲਈ ਲੋੜ ਹੈ। ਇਹ ਸੈਂਟਰ ਟੇਬਲ ਰੱਖੋ। ਇਹ ਚਾਰ ਗੁਣਾ ਦੋ ਚਾਰ ਫੁੱਟ ਦੋ ਫੁੱਟ ਸੈਂਟਰ ਟੇਬਲ ਹੈ। ਇੱਕ ਸੁੰਦਰਤਾ ਨਾਲ ਉੱਕਰੀ ਹੋਈ ਚੋਟੀ ਦੇ ਨਾਲ ਸਿਖਰ ਪੂਰੀ ਤਰ੍ਹਾਂ ਫੁੱਲਾਂ ਅਤੇ ਪਫੜੀਆਂ ਨਾਲ ਉੱਕਰੀ ਹੋਈ ਹੈ ਅਤੇ ਇਸ ਵਿੱਚ ਕੱਚ ਲਈ ਇੱਕ ਸਲਾਟ ਹੈ ਜੋ ਗਲਾਸ ਇਸ ਖੇਤਰ ਵਿੱਚ ਫਿੱਟ ਹੋਵੇਗਾ। ਅਸੀਂ ਗਲਾਸ ਪ੍ਰਦਾਨ ਨਹੀਂ ਕਰਦੇ ਕਿਉਂਕਿ ਇਹ ਆਵਾਜਾਈ ਯੋਗ ਨਹੀਂ ਹੈ, ਇਸ ਲਈ ਮੈਂ ਇਸ ਨੂੰ ਸਥਾਨਕ ਤੌਰ ਤੇ ਖਰੀਦ ਸਕਦਾ ਹਾਂ ਅਤੇ ਤੁਸੀਂ ਇਸ ਨੂੰ ਮੇਜ਼ ਤੇ ਰੱਖ ਸਕਦੇ ਹੋ ਤਾਂ ਕਿ ਤਿੰਨ ਇੱਕ ਇੱਕ ਮਹਾਰਾਜਾ ਸੋਫਾ ਸੈੱਟ, ਜਿਵੇਂ ਕਿ ਤੁਸੀਂ ਇਸ ਨੂੰ ਕਹਿੰਦੇ ਹੋ, ਡਬਲ ਕਾਰਵਿੰਗ ਟੀਕ ਦੀ ਲੱਕੜ, ਟੀਕ ਫਿਨਿਸ਼ਿੰਗ, ਇੱਕ ਬਹੁਤ ਵਧੀਆ ਕੱਪੜਾ ਜਾਂ ਫੈਬਰਿਕ ਮੈਨੂੰ ਕਹਿਣਾ ਚਾਹੀਦਾ ਹੈ, ਅਤੇ ਫੋਲਡਿੰਗ ਵਿੱਚ। ਅਗਜ਼ਨੀ ਦੀ ਗੁਣਵੱਤਾ ਨੂੰ ਧਿਆਨ ਵਿੱਚ ਰੱਖੋ। ਇਹ ਸਾਡੇ ਇੱਕ ਗਾਹਕ ਲਈ ਬੰਗਲੌਰ ਜਾ ਰਿਹਾ ਹੈ। ਇਸ ਸਮੱਗਰੀ ਨੂੰ ਉਹਨਾਂ ਦੇ ਪਤੇ ਤੇ ਘਰ ਪਹੁੰਚਾ ਦੇਵੇਗਾ ਅਤੇ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਹ ਤੁਹਾਡੇ ਲਈ ਵੀ ਕਰ ਸਕਦੇ ਹੋ। ਸਾਡੇ ਸਾਈਟ ਤੇ ਤੁਸੀਂ ਸਾਨੂੰ ਆਪਣਾ ਪਤਾ ਦੇ ਸਕਦੇ ਹੋ, ਅਸੀਂ ਉੱਥੇ ਪਹੁੰਚਾ ਦੇਵਾਂਗੇ। ਮੈਨੂੰ ਯਕੀਨ ਹੈ ਕਿ ਤੁਸੀਂ ਇਹ ਪਸੰਦ ਕਰੋਗੇ।
ਇਹ ਸੌ ਫੀਸਦੀ ਮੇਡ ਇਨ ਇੰਡੀਆ ਸੰਕਲਪ ਹੈ।
ਰਹੀ ਸਥਾਨਕ ਭਾਰਤੀ ਕਾਰੀਗਰਾਂ ਦਾ ਕੰਮ ਅਤੇ ਜਿਵੇਂ ਕਿ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਕਹਿੰਦੇ ਹਨ, ਆਓ ਮੇਕ ਇਨ ਇੰਡੀਆ ਨੂੰ ਉਤਸ਼ਾਹਿਤ ਕਰੀਏ। ਤੁਸੀਂ ਵੀ ਇਸ ਵਿੱਚ ਸ਼ਾਮਲ ਕਰ ਸਕਦੇ ਹੋ।
ਤੁਹਾਡਾ ਧੰਨਵਾਦ।